ਨਵੀਂ ਕੁੜੀ ਐਡ ਹੋਈ ਓ, ਫੋਟੋ ਮੰਗਾ ਲਾਂ?
ਮੰਗਾ ਲਾ, ਮੰਗਾ ਲਾ।
ਆਪਣੀ ਫੋਟੋ ਤੇ ਭੇਜਿਓ ਮੈਨੂੰ, ਵੇਖੀਏ ਤਾਂ ਸਹੀ ਕਿਦਾਂ ਦੇ ਜੇ। ਆ ਗਈ ਓ, ਲੈ ਡਾਊਨਲੋਡ ਕਰੀਏ। ਉਹ ਆ ਕੀ ਹੋਇਆ ਓਏ?
ਕੀ ਆ?
ਗੁਰੂਆ, ਪੈਸੇ ਉੱਡ ਗਏ ਖਾਤੇ ਚੋਂ।
ਵਿਖਾ ਕਿੱਦਾਂ?
ਉਹ ਹੁਣ ਕਰਨਾ ਹੀ।
ਲੈ।
ਉਹ ਮੇਰੇ ਤੇ ਭਰਾ ਘਰਦਿਆਂ ਘਰੋਂ ਕੱਢ ਦੇਣਾ ਮੈਨੂੰ। ਆ ਕੀ ਬਣ ਗਿਆ? ਹੁਣ ਕਰਨਾ ਸਾਰਾ ਮੇਰੇ ਨਾਲ ਅਕਾਊਂਟ ਚੋਂ ਸਾਰੇ ਪੈਸੇ ਉੱਡ ਗਏ, ਪਤਾ ਨਹੀਂ ਕਿੱਦਾਂ।
ਇਹ ਜਿੰਨਾ ਦੀ ਤੁਸੀਂ ਆ ਫੋਟੋ ਡਾਊਨਲੋਡ ਕੀਤੀ ਸੀ, ਇਹ ਕੌਣ ਸੀਗੇ?
ਹਾਂਜੀ। ਇਹ ਸਰ ਮੇਰੀ ਫੇਸਬੁੱਕ ਫਰੈਂਡ ਆ।
ਇਹ ਕਦੋਂ ਦੇ ਆ?
ਇਹ ਕੋਈ ਲਗਭਗ ਤਿੰਨ ਚਾਰ ਦਿਨ ਹੀ ਹੋਏ ਸਰ, ਹਲੇ ਬਹੁਤਾ ਟਾਈਮ ਨਹੀਂ ਹੋਇਆ।
ਅਹ ਤੁਸੀਂ ਦੇਖੋ ਨਾ, ਇੱਕ ਸਾਈਬਰ ਫਰਾਡ ਹੋ ਰਿਹਾ। ਜਦੋਂ ਕੋਈ ਸਾਨੂੰ ਫੋਟੋ ਭੇਜਦਾ, ਫੋਟੋ ਦੇ ਪਿੱਛੇ A P K file link ਜਿਹੜਾ ਛੁਪਿਆ ਹੁੰਦਾ। ਜਦੋਂ ਅਸੀਂ ਫੋਟੋ ਡਾਊਨਲੋਡ ਕਰਦੇ ਹਾਂ, ਸਾਡਾ ਫੋਨ ਜਿਹੜਾ ਹੈਕ ਹੋ ਜਾਂਦਾ ਤੇ ਸਾਡਾ ਜਿਹੜਾ ਬੈਂਕ ਅਕਾਊਂਟ ਹੈ ਉਹ ਖਾਲੀ ਹੋ ਸਕਦਾ। ਤੇ ਇਹੋ ਜਿਹੜੇ ਫਰਾਡ ਜਿਹੜੇ ਬਹੁਤ ਜ਼ਿਆਦਾ ਹੋ ਰਹੇ ਆ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਇਹ ਤੋਂ ਬਚਣਾ, ਇਹ ਆਪਣੇ WhatsApp ਤੇ ਆਟੋ ਮੀਡੀਆ ਡਾਊਨਲੋਡ ਜਿਹੜਾ ਉਹ ਉਹਨੂੰ ਪੱਕਾ ਬੰਦ ਕਰ ਦਿਓ, ਤਾਂ ਜੋ ਕੋਈ ਵੀ ਫੋਟੋ ਜਿਹੜੀ ਡਾਊਨਲੋਡ ਨਾ ਹੋਵੇ ਤੇ ਇਹ ਸਕੈਮ ਤੋਂ ਬਚਿਆ ਜਾ ਸਕੇ।